ਸਾਰੇ ਹੀ ਕੁੰਬੜਾ ਨਿਵਾਸੀ, ਇਸ ਇਲਾਕੇ ਦੇ ਮੌਜੂਦ ਸੱਜਣ ਇਕੱਤਰ ਹੋਏ ਆ। ਦੋ ਕੁੰਬੜਾ ਪਿੰਡ 'ਚ ਮਰਡਰ ਹੋਏ ਆ। ਅੱਜ 15 18 ਦਿਨ ਬੀਤ ਗਏ, ਦੋ ਕਾਤਲ ਅੱਜ ਤੱਕ ਗ੍ਰਿਫਤਾਰ ਨਹੀਂ ਹੋਏ। ਔਰ ਜੋ ਪਰਿਵਾਰ ਨਾਲ ਵਾਅਦਾ ਕੀਤਾ ਸੀਗਾ ਪੰਜਾਬ ਸਰਕਾਰ ਨੇ ਕਿ ਅਸੀਂ ਇੰਨਾ ਮੁਆਵਜ਼ਾ ਦੇਵਾਂਗੇ, ਉਹ ਮੁਆਵਜ਼ਾ ਨਹੀਂ ਮਿਲਿਆ। ਇਸ ਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ ਅਗਲੇ ਸੋਮਵਾਰ ਤੱਕ, 9 ਤਰੀਕ ਤੱਕ ਇਹ ਸਾਨੂੰ ਇਨਸਾਫ ਨਾ ਦਿੱਤਾ ਤਾਂ ਵੱਡੇ ਪੱਧਰ ਤੇ ਸੰਘਰਸ਼ ਉਲੀਕੂੰਗੇ। ਸਾਰੇ ਸੱਜਣ ਬੈਠੇ ਆ, ਮੇਰੀਆਂ ਮਾਤਾਵਾਂ ਭੈਣਾਂ ਸਾਰੀਆਂ ਆਈਆਂ ਨੇ। ਸਾਰਿਆਂ ਨੇ ਅੱਜ ਇੱਕ ਫੈਸਲਾ ਕੀਤਾ ਕਿ 9 ਤਰੀਕ ਤੱਕ ਜੇ ਪ੍ਰਸ਼ਾਸਨ ਨੇ ਮੰਗ ਪੂਰੀ ਨਾ ਕੀਤੀ, ਉਹ ਕਾਤਲਾਂ ਨੂੰ ਨਾ ਫੜਿਆ, ਪਰਿਵਾਰਾਂ ਨੂੰ ਮੁਆਵਜ਼ਾ ਨਾ ਮਿਲਿਆ, ਤਾਂ ਇਹ ਸੰਘਰਸ਼ ਵੱਡੇ ਪੱਧਰ ਤੇ ਹੋਏਗਾ। ਪੂਰੇ ਇਸ ਹਲਕੇ ਦੇ ਲੋਕਾਂ ਨੂੰ ਨਾਲ ਲੈ ਕੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਨਾਲ ਲੈ ਕੇ, ਸਾਰੇ ਸਮਾਜ ਸੇਵੀ ਜਥੇਬੰਦੀਆਂ ਨੂੰ ਨਾਲ ਲੈ ਕੇ, ਨਿਹੰਗ ਜਥੇਬੰਦੀਆਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।